ਸ੍ਰੀ ਨਾਨਕਾ ਓਮ ਨਮः। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟੈ ਸੋਗ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੇ, ਸੱਚਾ ਮਨ ਵਸਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਪਰਮ ਪੂਜਨੀਕ ਹਜੂਰੀ ਅੰਦਰ ਸੁਭਾਇਮਾਨ ਗੁਰੂ ਕਾ ਖਾਸ ਰੂਪ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਜੋ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਖਾਲਸੇ ਦਾ ਸਾਜਨਾ ਦਿਵਸ ਮਨਾਉਂਦਿਆਂ ਹੋਇਆ ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪ ਸੰਗਤਾਂ ਨੇ ਸੰਧਿਆ ਸਮੇਂ ਦੀਵਾਨ ਦੀ ਹਾਜ਼ਰੀ ਭਰ ਰਹੇ ਹੋ। ਵੱਖ-ਵੱਖ ਰਾਗੀ ਸਿੰਘਾਂ ਪਾਸੋਂ ਗੁਰੂ ਕੀ ਗੁਰਬਾਣੀ ਦਾ ਹਰ ਜਸ ਸੁਣ ਕੇ ਆਪਣੇ ਜੀਵਨ ਨੂੰ ਸਫਲਿਆ ਬਣਾ ਰਹੇ ਹੋ। ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸੁਰ ਨਰ ਮੋਨ ਜਾਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਜਿਸ ਅੰਮ੍ਰਿਤ ਨੂੰ 33 ਕਰੋੜ ਦੇਵੀ ਦੇਵਤੇ ਲੋਚਦੇ ਨੇ, ਮੰਗਦੇ ਨੇ, ਸੋ ਅੰਮ੍ਰਿਤ ਗੁਰੂ ਨੇ ਕਿਰਪਾ ਕਰਕੇ ਸਿੱਖਾਂ ਦੀ ਝੋਲੀ ਦੇ ਵਿੱਚ ਪਾਇਆ।
ਔਰ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਆਪਣੇ ਸਿੱਖ ਵਾਸਤੇ ਮਹਾਰਾਜ ਨੇ ਨਿਯਮ ਘੜੇ, ਮਰਿਆਦਾ ਬਣਾਈ। ਔਰ ਹਜ਼ੂਰ ਨੇ ਹੁਕਮ ਕੀਤਾ, ਜਿਹੜਾ ਸਿੱਖ ਇਸ ਧਰਮ ਨੂੰ ਨਿਭਾਵੇਗਾ, ਮਰਿਆਦਾ ਨੂੰ ਨਿਭਾਵੇਗਾ, ਫਰਜ਼ ਨੂੰ ਨਿਭਾਵੇਗਾ, ਉਹ ਸਿੱਖ ਨੂੰ ਸੁਤਹ ਸਿੱਧ ਮੁਕਤੀ ਦੀ ਪ੍ਰਾਪਤੀ ਹੋ ਜਾਵੇਗੀ। ਇੱਕ ਵਿਸਾਖ ਨੂੰ ਬਹੁਤ ਸਾਰੇ ਇਤਿਹਾਸਕ ਦਿਹਾੜੇ ਜਿਹੜੇ ਨੇ ਉਹ ਸੰਬੰਧਿਤ ਨੇ। ਸਭ ਤੋਂ ਪਹਿਲਾਂ ਵਿਸਾਖੀ ਦਾ ਜਿਹੜਾ ਪੁਰਬ ਹੈ, ਉਹ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪ੍ਰਾਰੰਭ ਕੀਤਾ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਬੇਨਤੀ ਕੀਤੀ, ਪਾਤਸ਼ਾਹ, ਸੰਗਤਾਂ ਦੂਰ ਦੁਰਾਡਿਆਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ ਆਉਂਦੇ ਨੇ ਤੇ ਆਪ ਜੀ ਦੇ ਦਰਸ਼ਨ ਕਰਕੇ ਵਾਪਸ ਚਲੇ ਜਾਂਦੇ ਨੇ। ਇਹਨਾਂ ਦਾ ਆਪਸ ਦੇ ਵਿੱਚ ਜਾਣ ਪਛਾਣ ਵਧੇ, ਪਰਸਪਰ ਪਿਆਰ ਵਧੇ। ਇਸ ਕਰਕੇ ਕੋਈ ਵਿਸ਼ੇਸ਼ ਦਿਹਾੜਾ ਜਿਹੜਾ ਉਹ ਮਿੱਥਣਾ ਚਾਹੀਦਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਿੱਖਾਂ ਦੀ ਬੇਨਤੀ ਮੰਨ ਕੇ, ਬਾਬਾ ਬੁੱਢਾ ਸਾਹਿਬ ਜੀ ਦੀ ਬੇਨਤੀ ਮੰਨ ਕੇ ਇਹ ਵਿਸਾਖੀ ਦਾ ਪੁਰਬ ਜਿਹੜਾ ਸੀ ਇਹ ਨਿਯਤ ਕੀਤਾ। ਤੇ ਜਿਸ ਦਿਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪੰਜਾਬ ਭਾਰਤ ਦੇ ਵਿੱਚ ਗੋਇੰਦਵਾਲ ਸਾਹਿਬ, ਜਿੱਥੇ ਬਾਉਲੀ ਸਾਹਿਬ ਗੁਰਦੁਆਰਾ ਹੈ, ਉੱਥੇ ਬਾਉਲੀ ਦਾ ਟੱਕ ਜਿਸ ਦਿਨ ਮਹਾਰਾਜ ਜੀ ਨੇ ਲਾਇਆ, ਉਹ ਦਿਨ ਇੱਕ ਵਿਸਾਖ ਦਾ ਜਿਹੜਾ ਉਹ ਪੁਰਬ ਸੀ, ਦਿਹਾੜਾ ਸੀ। ਦੂਸਰਾ ਇਤਿਹਾਸਕ ਤੱਥ ਇਹ ਹੈ, ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਨ੍ਹਾਂ ਨੇ ਪਾਵਨ ਪਵਿੱਤਰੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਸਾਈ ਹੈ, ਹਜ਼ੂਰ ਨੇ ਇਸ ਸਥਾਨ ਤੇ ਬੇਅੰਤ ਸੇਵਾਵਾਂ ਕਰਵਾਈਆਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਮਾਂ ਆਇਆ। ਹਜ਼ੂਰ ਗੁਰੂ ਅਰਜਨ ਦੇਵ ਪਾਤਸ਼ਾਹ ਸ੍ਰੀ ਸੰਤੋਖਸਰ ਸਾਹਿਬ ਵਿਖੇ ਸੇਵਾ ਕਰਵਾ ਰਹੇ ਸਨ। ਇਧਰ ਪੱਟੀ ਦੇ ਵਿੱਚ ਰਹਿਣ ਵਾਲਾ ਇੱਕ ਦੁਨੀ ਚੰਦ ਰਾਜਾ ਸੀ, ਉਹਦੀਆਂ 7 ਧੀਆਂ ਸਨ। ਉਹਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਹਦਾ ਦਿੱਤਾ ਖਾਂਦੇ ਹੋ, ਤੁਹਾਨੂੰ ਕੌਣ ਪਾਲ ਰਿਹਾ ਹੈ? ਸ਼ਾਹ ਨੇ ਆਖਿਆ, ਪਿਤਾ ਜੀ ਤੇਰਾ ਦਿੱਤਾ ਖਾਂਦੀਆਂ ਹਾਂ, ਤੇਰਾ ਦਿੱਤਾ ਪਹਿਨਦੀਆਂ ਹਾਂ। ਉਹਨਾਂ ਸੱਤਾਂ ਦੇ ਵਿੱਚੋਂ ਇੱਕ ਸੀ ਬੀਬੀ ਰਜਨੀ।
ਉਹਨੇ ਆਖਿਆ, ਪਿਤਾ ਜੀ ਮੈਨੂੰ ਪਾਲ ਰਹੇ ਕਰਤਾਰ, ਤੇ ਮੈਂ ਕਰਤਾਰ ਦਾ ਦਿੱਤਾ ਖਾਨੀ, ਭਗਵਾਨ ਦਾ ਦਿੱਤਾ ਖਾਨੀ। ਦੁਨੀ ਚੰਦ ਨੇ ਜਾਣਿਆ ਮੇਰੀ ਅਵਗਿਆ ਹੋਈ ਹੈ, ਬੇਇੱਜ਼ਤੀ ਹੋਈ ਹੈ। ਉਹਨੇ ਉਸ ਬੀਬੀ ਰਜਨੀ ਦਾ ਵਿਆਹ ਜਿਹੜਾ ਇੱਕ ਕੋਹੜੇ ਪਤੀ ਦੇ ਨਾਲ ਕੀਤਾ। ਕਹਿੰਦਾ, ਲੈ ਸਾਰੀ ਉਮਰ ਇਹਦਾ ਭਾਰ ਢੋ, ਫੇਰ ਤੈਨੂੰ ਪਤਾ ਲੱਗੂ ਕੌਣ ਤੈਨੂੰ ਪਾਲਦਾ। ਉਹ ਟੋਕਰੀ ਉਹਦੀ ਚੁੱਕ ਕੇ ਕਦੀ ਇੱਧਰ ਕਦੀ ਉੱਧਰ ਤੁਰੀ ਫਿਰਦੀ ਰਹੀ। ਕਿਸੇ ਦੱਸਿਆ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਨੇ ਵਸਾਇਆ, ਉੱਥੇ ਦੁਖੀਆਂ ਦੇ ਦੁੱਖ ਦੂਰ ਹੋ ਜਾਂਦੇ ਨੇ, ਭੁੱਖਿਆਂ ਨੂੰ ਰੋਟੀ ਮਿਲਦੀ ਹੈ, ਸਾਰਿਆਂ ਦੇ ਦੁੱਖ ਦੂਰ ਹੋ ਜਾਂਦੇ ਨੇ। ਬੀਬੀ ਰਜਨੀ ਨੇ ਸੁਣਿਆ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੀ। ਉਹ ਪਤੀ ਦੀ ਟੋਕਰੀ ਜਿਹੜੀ ਸੀ, ਉਹ ਜਿੱਥੇ ਗੁਰਦੁਆਰਾ ਦੁੱਖ ਭੰਜਨੀ ਬੇਰ ਸਾਹਿਬ ਹੈ, ਸਰੋਵਰ ਦੇ ਕੰਢੇ ਰੱਖ ਕੇ ਪ੍ਰਸ਼ਾਦਾ ਪਾਣੀ ਲੈਣ ਗਏ। ਬਰਸਾਤ ਦਾ ਪਾਣੀ ਇਕੱਠਾ ਹੋਇਆ, ਇੱਥੇ ਇੱਕ ਜਿਹੜਾ ਟੋਭਾ ਬਣਿਆ ਹੋਇਆ ਸੀ। ਉਹਦੇ ਪਤੀ ਨੇ ਵੇਖਿਆ ਕਿ ਕਾਲੇ ਕਾਂ ਆਉਂਦੇ ਨੇ, ਟੋਭੇ ਦੇ ਵਿੱਚ ਚੁੱਭੀ ਮਾਰਦੇ ਤੇ ਉਹ ਚਿੱਟੇ ਹੋ ਜਾਂਦੇ ਨੇ। ਸਤਿਗੁਰੂ ਦੀ ਬਾਣੀ ਦਾ ਬਚਨ ਹੈ ਕਿ ਕਾਗੋ ਹੰਸ ਕਰੇ। ਗੁਰੂ ਕੀ ਜਿਹੜੀ ਬਾਣੀ ਹੈ ਅਥਵਾ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਘਰ ਹੈ, ਕਾਵਾਂ ਨੂੰ ਹੰਸ ਬਣਾ ਦਿੰਦੀ ਹੈ। ਉਹ ਕੋਈ ਕਹਿੰਦਾ ਉਹ ਰਿੜ ਕੇ ਉਹ ਟੋਭੇ 'ਚ ਵੜ ਗਿਆ, ਕੋਈ ਕਹਿੰਦਾ ਉਹਨੂੰ ਤ੍ਰੇਹ ਲੱਗੀ ਪਾਣੀ ਪੀਣ ਵਾਸਤੇ ਗਿਆ। ਜਦੋਂ ਉਹਨੇ ਟੋਭੇ 'ਚ ਹੱਥ ਪਾਇਆ, ਉਹਦਾ ਹੱਥ ਸਹੀ ਹੋ ਗਿਆ, ਉਹਨੇ ਇਸ਼ਨਾਨ ਕੀਤਾ, ਉਹ ਸਾਰਾ ਨੌ ਬਰ ਨੌ ਹੋ ਗਿਆ। ਜਦੋਂ ਬੀਬੀ ਰਜਨੀ ਆਈ, ਉਹਨੇ ਆਖਿਆ ਮੇਰਾ ਪਤੀ ਇੱਥੇ ਬੈਠਾ ਸੀ। ਉਹਨੇ ਆਖਿਆ ਮੈਂ ਹੀ ਤੇਰਾ ਪਤੀ ਹਾਂ। ਉਹਨੇ ਆਖਿਆ ਮੈਨੂੰ ਯਕੀਨ ਨਹੀਂ। ਉਹ ਇੱਕ ਉਹਦਾ ਹੱਥ ਜਿਹੜਾ ਸੀ ਉਹ ਬੇਰੀ ਨੂੰ ਪਾਇਆ ਹੋਇਆ ਬਾਹਰ ਰਹਿ ਗਿਆ। ਉਹਨੇ ਆਖਿਆ ਮੇਰੇ ਹੱਥ ਤੇ ਕੋਹੜ ਹੈ, ਜੇ ਤੁਹਾਨੂੰ ਯਕੀਨ ਨਹੀਂ ਆਉਂਦਾ ਮੈਂ ਤੁਹਾਡੇ ਸਾਹਮਣੇ ਇਸ ਟੋਭੇ 'ਚ ਹੱਥ ਪਾਵਾਂਗਾ। ਉਹਨੇ ਹੱਥ ਪਾਇਆ, ਉਹਦਾ ਕੋਹੜ ਜਿਹੜਾ ਠੀਕ ਹੋ ਗਿਆ। ਬੀਬੀ ਰਜਨੀ ਤੇ ਉਹਦਾ ਪਤੀ ਸੰਤੋਖਸਰ ਸਾਹਿਬ ਵਿਖੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਸ਼ਨ ਕੀਤੇ। ਉਦਣ ਵੀ ਇੱਕ ਵਿਸਾਖ ਦਾ ਪੁਰਬ ਸੀ। ਜਲਿਆਂਵਾਲੇ ਬਾਗ ਦੇ ਵਿੱਚ ਹੱਤਿਆ ਕਾਂਡ ਹੋਇਆ 13 ਅਪ੍ਰੈਲ ਨੂੰ, ਉਦਣ ਵੀ ਵਿਸਾਖੀ ਦਾ ਪੁਰਬ ਸੀ। 1978 ਦੇ ਵਿੱਚ ਜਿਹੜਾ 13 ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਉਦਣ ਵੀ ਵਿਸਾਖੀ ਦਾ ਪੁਰਬ ਸੀ। ਖਾਲਸੇ ਪੰਥ ਦਾ ਜਿਹੜਾ ਸਾਜਨਾ ਦਿਵਸ ਹੈ, ਇਸ ਕਰਕੇ ਜ਼ਿਆਦਾ ਇਹ ਫੇਮਸ ਹੈ, ਮਸ਼ਹੂਰ ਹੈ, ਅਦਭੁਤ ਹੈ। ਇਸ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਰਪਾ ਕੀਤੀ, ਜਿਹੜਾ ਪੰਥ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਚਲਾਇਆ ਸੀ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਔਰੰਗਜ਼ੇਬ ਕਹਿੰਦਾ ਸੀ ਦੋ ਧਰਮ ਚੱਲਦੇ ਨੇ, ਮੈਂ ਦੋ ਤੋਂ ਇੱਕ ਕਰ ਦਿਆਂਗਾ। ਤੇ ਗੁਰੂ ਗੋਬਿੰਦ ਸਿੰਘ